ਪਾਣੀ ਲੈ ਕੇ ਚੱਲੇ ਆ ਬਾਈ ਉੱਪਰ ਨੂੰ, ਕੋਠੇ ਵਾਲੇ ਪੱਠਿਆਂ ਨੂੰ। ਚੱਲਦੇ ਆ, ਜੱਸਾ ਚਲੇ ਗਿਆ ਉੱਪਰ ਝਾੜੂ ਲੈ ਕੇ। ਪਹਿਲਾਂ ਚੱਲਦੇ ਆ ਉੱਪਰ। ਪਹੁੰਚ ਗਏ ਵੀ ਉੱਪਰ ਤੇ ਖੋਲ੍ਹਿਆ ਖੁੱਡਾ। ਬੱਚੇ ਸੈੱਟ ਨੇ ਸਾਰੇ? ਓਹੋ, ਓਕੇ ਆ। ਲੈ ਵੀ ਫੜ ਲਾ ਨਵੇਂ ਬੱਚੇ ਦੋਏ ਤੇ ਆ ਗੰਦ ਫੜ ਲਾ। ਸਪੇਅਰ, ਸਪੇਅਰ। ਤੇ ਦਿਖਾਉਣੇ ਆ ਬਾਈ, ਨਵੇਂ ਬੱਚਿਆਂ ਦੇ ਘੇਰੇ ਕਢਾਉਣੇ ਆ। ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਨਹਾ ਧੋ ਕੇ ਪਹੁੰਚ ਗਏ ਕੋਠੇ ਤੇ। ਤੇ ਹੁਣ ਆਪਾਂ ਨਵੇਂ ਬੱਚਿਆਂ ਦੇ ਘੇਰੇ ਕਢਾਈਏ। ਇੱਕ ਕਬੂਤਰ ਜੱਸਾ ਬੰਨ੍ਹਣ ਲੱਗਿਆ ਹੋਇਆ, ਆਹ ਦੇਖੋ, ਤੇ ਇੱਕ ਪੱਠਾ ਆਪਣੇ ਹੱਥ 'ਚ ਹੈ ਨਵਾਂ, ਬਿਲਕੁਲ ਨਵਾਂ ਨਕੋਰ। ਖੜ੍ਹ ਜਾਓ, ਫੋਕਸ ਨਹੀਂ ਹੋ ਰਿਹਾ। ਦੇਖੋ ਸਾਲਾ ਫੋਕਸ ਕਿਉਂ ਨਹੀਂ ਹੋ ਰਿਹਾ? ਇੱਕ ਮਿੰਟ ਬਾਬਿਓ, ਕੈਮਰਾ ਸਾਫ਼ ਕਰਨ ਦਿਓ। ਲਓ ਵੀ ਦੇਖੋ, ਚਿੱਟੀਆਂ ਅੱਖਾਂ, ਅੱਖਾਂ ਹਾਲੇ ਨਿਖਾਰ ਰਿਹਾ, ਕੋਈ ਕਲੀ ਨਹੀਂ ਸਿੱਟੀ, ਚੀਂ ਚੀਂ ਕਰਦਾ ਬੱਚਾ। ਤੇ ਕਲ ਚੀਨਾ ਥੋੜ੍ਹਾ ਜਿਹਾ, ਹਰਾ ਟੂਸਾ ਤੇ ਗੁਲਾਬੀ ਅੱਧੀ ਝਾਲਰ ਹੈ। ਹੁਣ ਜੱਸੇ ਆ ਜਾ, ਇੱਧਰ ਨੂੰ ਆ ਜਾ। ਉਧਰ ਦੇਖ ਬਈ, ਉਧਰ, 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 ਉਧਰ ਆ ਦੇ, ਚੂੰ ਚੂੰ ਕਰਦਾ। ਛੱਡ ਦੇ ਇਹਨੂੰ ਛਤਰੀ ਤੇ। ਚੱਲ ਵੀ ਵੈਰੀ ਗੁੱਡ। ਇਹ ਆਹ ਬੈਠ ਗਿਆ, ਛਤਰੀ ਤੇ ਬੈਠ ਗਿਆ। ਬੜਾ ਸਿਆਣਾ ਬੱਚਾ। ਜਿਹੜਾ ਇਹਦਾ ਭਾਈ ਆ ਬਾਈ, ਭਾਈ ਤੁਸੀਂ ਉਦਣ ਦੇਖਿਆ ਹੋਣਾ ਜਿਹੜਾ ਉਹ ਦਰਖਤ 'ਚ ਗਿਰਦਾ ਤਾ, ਬੜਾ ਗੰਦ ਪਾਇਆ ਬਾਈ ਉਹਨੇ, ਬੜਾ ਗੰਦ ਪਾਇਆ। ਹੁਣ ਪਹਿਲਾਂ ਇਹਦੇ ਘੇਰੇ ਕਢਾਵਾਂਗੇ, ਉਹ ਤੋਂ ਬਾਅਦ ਇਹਦੇ ਭਾਈ ਨੂੰ ਛੇੜਨਾ, ਠੀਕ ਹੈ। ਜੱਸੇ ਜਦ ਨੂੰ ਬਾਈ ਪਾਣੀ ਚੇਂਜ, ਉਹ ਪਰਲਾ ਖੁੱਡਾ ਸਾਫ਼ ਕਰ ਲਈਏ। ਪਰਲਾ ਖੁੱਡਾ ਬਾਈ ਕਰਦੇ ਆ ਸਾਫ਼ ਆਪਾਂ। ਤੇ ਇੰਨੇ ਨੂੰ ਬੈਠਣ ਦੋ। ਇੱਕ ਟਾਂਗੀ ਉੱਚੀ ਲੱਗੀ, ਇੱਕ ਨੀਵੀਂ ਲੱਗੀ ਹੋਈ ਹੈ। ਆਹ ਖੁੱਡੇ ਤੇ ਝਾੜੂ ਜਿਹਾ ਮਾਰ ਲਈਏ। ਝਾੜੂ ਜਿਹਾ ਮਾਰ, ਇਹ ਖੂੰਜੇ 'ਚ ਕਰ ਲਾ ਇਕੱਠਾ, ਹਨਾ। ਕੱਲ੍ਹ ਨੂੰ ਇਹ 'ਚ ਬਾਈ ਰੇਤਾ ਸਿੱਟ ਦਾਂਗੇ। ਉੱਪਰੋਂ ਪਤਲਾ ਪਤਲਾ ਮਾਰਨੀ ਝਾੜੂ, ਉੱਪਰੋਂ ਨਹੀਂ। ਹੈਵੀ ਸਮਾਨ ਹੈ। ਠੀਕ ਹੈ, ਠੀਕ ਹੈ, ਚੱਲ ਕੋਈ ਨਾ, ਕਰ ਇੰਨੇ ਜਿੰਨਾ ਕੁ ਹੁੰਦਾ, ਜਿੰਨਾ ਕੁ ਹੁੰਦਾ ਬਾਈ ਕਰਦੇ ਆ ਹਾਲੇ। ਨਹੀਂ, ਹੋ ਜਾਣਾ, ਹੋ ਜਾਣਾ। ਬੱਚਾ ਉੜ ਗਿਆ ਬਾਈ, ਉੜ ਗਿਆ, ਉੜ ਗਿਆ, ਉੜ ਗਿਆ। ਚੱਲ ਛਤਰੀ ਤੇ, ਛਤਰੀ ਤੇ ਵੀਰੇ, ਉਹ ਉੜ ਗਿਆ। ਛਤਰੀ ਮੈਂ ਉੱਚੀ ਕਰਦਾ। ਇਹ ਥੋੜ੍ਹਾ ਜਿਹਾ ਨਾ ਆਹ ਖੋਲ੍ਹੇ ਤੇ ਦਾ ਜਦੇ ਅੰਦਰ ਨੂੰ ਆਉਣ ਦੀ ਕੋਸ਼ਿਸ਼ ਕਰਦਾ ਉਹ। ਚਲੋ ਕੋਈ ਚੱਕਰ ਨਹੀਂ, ਉੜ ਗਿਆ। ਕਿੱਧਰ ਗਿਆ? ਆਹ ਦੇਖੋ, ਬਾਹਲਾ ਤੇਜ਼ ਆ ਓਏ। ਉਹ ਦੇਖੋ ਕਿੱਥੇ ਉੜਦਾ ਹੈ। ਤੋਤੇ ਪੈ ਜਾਣੇ ਆ ਮਗਰ ਹੁਣ ਇਹਦੇ, ਕਿਉਂਕਿ ਇਹ ਟਾਈਮ ਤੋਤੇ ਬਹੁਤ ਪੈਂਦੇ ਨੇ। ਆਹ ਦੇਖੋ, ਆ ਗਿਆ, ਆ ਗਿਆ। ਜੱਸੇ ਛਤਰੀ ਉੱਚੀ ਕਰ ਲਾ। Very good. ਇੱਧਰ ਵੀ ਉੜਦੇ ਆ ਕਿਸੇ ਦੇ ਦੋ। ਆਹ ਕੋਠੀ ਤੇ ਉੜ ਗਿਆ ਇੱਕ, ਇੱਕ ਆਹ ਕੋਠੀ ਤੇ ਬੈਠਾ ਬਾਈ, ਤਾਂ ਨਹੀਂ ਉਡਾਉਂਦੇ। ਆਹ ਕੋਠੀ ਤੇ ਬੈਠਾ ਇੱਕ। ਆਹ ਗੁਲਾਬੀ ਟੂਸਿਆਂ ਦਾ, ਆਹ ਦੇਖੋ, ਇਹ ਕੋਠੀ ਤੇ ਉੜਿਆ। ਇਹ ਸਾਲੇ ਫਿਰ ਦੂਜੇ ਨਵੇਂ ਬੱਚਿਆਂ ਨੂੰ ਖਰਾਬ ਕਰਦੇ ਨੇ। ਆਹ ਦੇਖੋ, ਵਧੀਆ ਘੇਰੇ ਕੱਢਦਾ ਹੈ, ਹਾਂ, ਖੇਲਦਾ ਫਿਰਦਾ। ਹਲੇ ਇਹਦਾ ਭਾਈ ਕਾਹਨੂੰ ਛੱਡਣਾ ਹੈ ਨਾ।
ਸੂਰਜ ਛਿਪ ਰਿਹਾ, ਬਾਹਲਾ ਘੈਂਟ ਮੌਸਮ ਹੋਇਆ ਹੋਇਆ। ਆ ਜਾ ਵੀ, ਆ ਯਾਰ, ਆ ਆ ਆ ਆ ਗਿਆ। ਲਓ ਵੀ, ਬਾਹਲਾ ਸਿਆਣਾ ਬੱਚਾ, ਤੁਹਾਨੂੰ ਕਿਹਾ ਨਾ ਪਹਿਲਾਂ। ਬਾਕੀ ਇਹਦਾ ਭਾਈ ਦੇਖਿਓ ਕੋਈ ਨਾ, ਉਹਦੇ ਵੀ ਕਰਤੱਬ ਦਿਖਾਉਣੇ ਆ। ਜਿੰਨਾ ਉਹ ਬੱਚੇ ਨੇ ਗੰਦ ਪਾਇਆ, ਸਾਡੇ ਕੋਲ ਹੁਣ ਤੱਕ ਕਿਸੇ ਨੇ ਗੰਦ ਉਨਾ ਪਾਇਆ ਹੀ ਹੈ ਨਹੀਂ, ਠੀਕ ਹੈ ਹਨਾ। ਤੇ ਜੱਸੇ ਦੇ ਵਲੌਗ ਬਾਈ ਲਾਗੇ ਚੱਲਣ, ਨਲਾਇਕ ਯੂਟਿਊਬਰ ਜੱਸਾ, ਠੀਕ ਹੈ। ਊਂ ਹੁਸ਼ਿਆਰ ਆ ਬੰਦਾ ਇਹ, ਹੁਸ਼ਿਆਰ ਕਾਹਦਾ, ਸਿਰੇ ਦਾ ਹਰਾਮੀ ਬੰਦਾ। ਤੇ ਚੱਲ ਜੱਸੇ, ਕਰ ਲਾ ਸਫਾਈ ਪਹਿਲਾਂ ਮਾੜੀ ਜੀ। ਤੇ ਆ ਦੂਜਾ ਬੱਚਾ ਫੜਾ ਹਨਾ, ਬਿਠਾ ਦਈਏ ਉੱਪਰ। ਦੂਜਾ ਬੱਚਾ ਵੀ ਤੁਹਾਨੂੰ ਦਿਖਾ ਦਿੰਨੇ ਆ। ਉਹਦਾ ਹੈਗਾ ਗੁਲਾਬੀ ਟੂਸਾ ਤੇ ਹਰੀ ਅੱਧੀ ਝਾਲਰ, ਇਹਦੀ ਗੁਲਾਬੀ ਅੱਧੀ ਝਾਲਰ। ਜੱਸੇ, ਉਹ ਗੁਲਾਬੀ ਟੂਸਿਆਂ ਵਾਲਾ ਇਹਨਾਂ ਦਾ ਫੇਰ ਉੜ ਗਿਆ ਤਾਂ ਉੱਥੋਂ ਬੈਠਾ ਬੈਠਾ ਕੋਠੀ ਦੇ ਚਾਚੇ ਵਾਲੀ ਤੋਂ।
ਸੁਨੱਖਾ ਦਾ ਬਹੁਤ।
ਨਹੀਂ ਨਹੀਂ, ਉੜਨਾ ਹੈ, ਉੜਨਾ ਤਾਂ ਹੈ ਹੋਏ ਨੇ। ਬੱਚਾ ਬਹੁਤ ਸਿਰਾ ਹੈ। ਤੇ ਇਧਰਲੀ ਅੱਖ 'ਚ ਟੀਰ ਜਿਹਾ ਪਾ ਰਿਹਾ, ਉਹ ਦੇਖੋ, ਅੱਧਾ ਚੰਦ ਜਿਹਾ ਬਣ ਰਿਹਾ, ਉਹ ਦੇਖੋ। ਠੀਕ ਹੈ, ਇੱਧਰ ਦਿਖਾ ਛੋਟੇ, ਇੱਧਰ ਖੜ ਜਾਓ ਇੱਕ ਮਿੰਟ, ਇੱਕ ਮਿੰਟ।
ਜਿੰਨਾ ਉਹ ਸਿਆਣਾ ਹੈ।
ਇੱਧਰਲੀ ਸ਼ਾਖੀ ਅੱਖ। ਤੇ ਜੱਸੇ ਉੱਚਾ ਉੱਚੇ ਦਿਖਾ ਇਹਨੂੰ ਮਾੜਾ ਜਿਹਾ। ਲਓ ਬਾਈ, ਛੱਡਣ ਲੱਗਿਆ ਜੱਸਾ। ਉਧਰ ਦੇਖ ਸਾਲਾ, ਇੱਧਰ ਖੁੱਡੇ ਵੱਲ ਨੂੰ ਹੀ ਦੇਖੀ ਜਾਂਦਾ। ਉਧਰ ਬੱਚੇ ਨਹੀਂ ਦੇਖਦਾ ਤੈਨੂੰ। ਨਾ ਨਾ, ਫਿਰ ਦੂਜੇ ਨੇ ਉੱਡ ਜਾਣਾ ਹੈ, ਕੋਈ ਚੱਕਰ ਨਹੀਂ ਯਾਰ, ਛੱਡ ਕੇ ਦੇਖ। ਛੱਡ ਦੇ। ਲੈ ਬਸ, ਆਹ ਮਾੜੀ ਆਦਤ ਹੈ ਇਹਦੀ, ਇਹਨੇ ਖੁੱਡੇ ਤੈਨੂੰ ਆਉਣਾ। ਇਹਨੂੰ ਇਨਾਮ ਮਿਲਣਾ ਅੱਜ ਜੇ ਛਤਰੀ ਤੇ ਬੈਠ ਗਿਆ ਇਹ। ਆਹਾ ਹਾ ਹਾ, ਮੈਂ ਇਹ ਨਹੀਂ ਨਹੀਂ, ਬਹਿ ਗਿਆ ਓਏ। ਹੁਣ ਬੈਠਣ ਦੇ ਅੱਜ।
ਪਹਿਲੀ ਵਾਰ ਸਿਆਣ।
ਹਾਂ, ਸਿਆਣਪ ਦਿਖਾਈ ਅੱਜ ਪਹਿਲੀ ਵਾਰੀ। ਬੈਠਣ ਦੇ ਜੱਸੇ ਹਲੇ ਇਹਨੂੰ, ਤੂੰ ਸਫਾਈ ਕਰਨ ਲੱਗ। ਜਦ ਦੇਖਿਓ ਬਾਈ, ਆ ਕੁੰਡਾ ਖੋਲ੍ਹਣਾ ਜੱਸੇ ਨੇ, ਉਹ ਬੱਚਿਆਂ ਨੇ ਜਦੇ ਅੰਦਰ ਨੂੰ ਆਉਣਾ। ਦੇਖੀ, ਖੁੱਡਾ ਖੋਲ੍ਹ ਲਿਆ, 100% ਉੜਨਗੇ। ਨਹੀਂ, ਹਲੇ ਤਾਂ ਉਧਰ ਨੂੰ ਧਿਆਨ ਹੈ ਇਹਨਾਂ ਦਾ। ਚਲੋ ਕੋਈ ਨਹੀਂ, ਹੋ ਰਹੀ ਹੈ ਸਫਾਈ ਇਹਨੇ। ਹਲੇ ਤਾਂ ਟਿਕੇ ਬੈਠੇ ਆ ਬਾਈ। ਤੇ ਪਾਣੀ ਵਾਲਾ ਕੱਢਤਾ ਬਾਹਰ। ਇਹ ਜੁਗਾੜ ਜਿਹਾ ਫੁੱਦੂ ਹੈ ਬਾਈ ਜਮਾਂ ਹੀ। ਜਿਹਨੇ ਤਾਂ ਮਾੜਾ ਮੋਟਾ ਜਿਹਾ ਕੰਮ ਹੈ ਚੂਚੇ ਚਾਚਿਆਂ ਦਾ, ਉਹਨੂੰ ਸਹੀ ਹੈ ਇਹ, ਆਪਣੇ ਕਬੂਤਰਾਂ ਵਾਲਿਆਂ ਨੂੰ ਨਹੀਂ ਸਹੀ। ਤੇ ਜੱਸਾ ਕਬੂਤਰ ਕੱਢੇ ਆ, ਤੂਫਾਨ ਦੇਖਦੇ ਆ ਕੰਨੀ ਕਿੰਨੀ ਕੁ ਰਹਿ ਗਈ, ਫਿਰ ਇਹਨੂੰ ਵੀ ਢਾਂਗੀ ਤੇ ਬਿਠਾਉਣ ਲੱਗੀਏ। ਤੇ ਆਹ ਦੂਜਾ ਬੱਚਾ ਜਿਹੜਾ ਦੂਜੇ ਦਿਨ ਆਇਆ ਤਾ ਨਾ, 22 ਘੰਟੇ 23 ਘੰਟੇ ਬਾਅਦ ਆਇਆ ਤਾ। ਇੱਕ ਮਿੰਟ ਬਾਈ, ਜੱਸੇ ਆ ਦਿਖਾ ਤਾਂ ਕਿੰਨਾ ਕੁ ਹੋ ਗਿਆ। ਓਹੋ, ਜ਼ੋਰ ਏ ਬਹੁਤ ਮਾਰਦਾ, ਹਲ ਤਾਂ ਰਹਿੰਦਾ। ਫੰਗ ਸਹੀ ਆਏ ਨੇ ਬਾਈ ਐਨ ਪੂਰੇ। ਹਲੇ ਆ ਰਹੇ ਨੇ, ਬਾਕੀ ਇਹ ਝਾੜੇ ਜਿਹੇ ਪਏ ਹੋਏ ਨੇ। ਮੌਸਮ ਤੁਹਾਨੂੰ ਪਤਾ ਹੀ ਹੈ, ਓਕੇ ਆ ਜੱਸੇ, ਠੀਕ ਆ। ਅੱਖਾਂ ਦਿਖਾਈ ਕਿਹੋ ਜਿਹੀਆਂ ਕਰ ਗਿਆ?
ਚਿੱਟੀਆਂ।
ਚਿੱਟੀਆਂ ਕਰ ਗਿਆ। ਆਹ ਪੂੰਛ ਦੇ ਥੱਲੇ ਦਿਖਾਈ, ਪੂਰੇ ਪੂਰੇ ਜਿਹੇ ਉਹ ਕੱਢ ਗਿਆ ਗੁੱਲ ਜਿਹੇ, ਹਨਾ। ਤੇ ਠੱਲ ਨੰਬਰ ਕਿੰਨਾ ਇਹਦਾ?
11।
11 ਨੰਬਰ ਹੈ। ਓਕੇ ਆ, ਇਹਨੂੰ ਛੱਡਿਆ। ਹੁਣ ਤੂਫਾਨ ਦੀ ਕੰਨੀ ਚੈੱਕ ਕਰ ਲਈ। ਤੂਫਾਨ ਦੇਖੋ ਬਾਈ, ਚੀਜ਼ਾਂ ਬਣ ਰਹੀਆਂ, ਕੋਈ ਫੁੱਦੂ ਭੜੱਕ ਨਹੀਂ। ਉੜਨ ਚਾਹੇ ਨਾ ਉੜਨ, ਸਿਹਤ ਪੱਖੋਂ ਓਕੇ ਹੋਣਗੇ। ਗੇੜੇ ਚਾਹੇ ਦਸੇ ਦੇਣ, ਸਿਹਤ ਪਰ ਐਨ ਪੂਰੀ ਬੰਬ ਹੋਊਗੀ। ਤੂਫਾਨ ਦੀ ਦੇਖੀ ਉਹ ਆਪਾਂ ਉਦਣ ਕੰਨੀ, ਅੱਜ ਦੇਖ ਲੈਂਦੇ ਆ, ਹਨਾ। ਬਸ ਦੋ ਕੁ ਦਿਨ ਨੂੰ ਆਜੂ ਸੈੱਟ, ਹਨਾ।
ਹਾਂ ਜੀ।
ਠੀਕ ਆ, ਓਕੇ ਆ ਰਿਪੋਰਟਾਂ।
ਖਰਚਾ ਓਏ।
ਦੇਖੋ ਫਿਰ, ਓਕੇ ਰਿਪੋਰਟ। ਚੱਲ ਠੀਕ ਆ, ਛੱਡ ਦੇ ਇਹਨੂੰ ਵੀ। ਤੇ ਉਹਨਾਂ ਨੂੰ ਛੇੜੀਏ ਹੁਣ ਥੋੜਾ ਜਿਹਾ। ਛੱਡ ਲੈ ਇਹਨੂੰ ਅੰਦਰ। ਲਓ ਵੀ, ਹੁਣ ਛੇੜਨ ਲੱਗਿਆ ਜੱਸਾ ਛੋਟੇ ਬੱਚਿਆਂ ਨੂੰ। ਖੜ ਜਾ ਜੱਸੇ। ਛੇੜ ਤੇ ਜੱਸੇ ਨੇ ਦੋਏ ਬੱਚੇ। ਉਹ ਗਏ। ਬਸ ਜੱਸੇ, ਤਾਰਨ ਲੱਗ ਜਾ, ਕਿਉਂਕਿ ਸ਼ਾਮ ਦਾ ਵੇਲਾ ਹੈ। ਦੋਨੇ ਜੇ ਰਲ ਗਏ ਇਕੱਠੇ, ਤੰਗ ਕਰਨਗੇ। ਆ ਗਿਆ, ਆ ਗਿਆ। ਇਹ ਉਹੀ ਜਿਹੜਾ ਹਰਾਮੀ ਜਿਹਾ। ਕੋਈ ਨਹੀਂ, ਕੋਈ ਆ ਦੋਨੇ ਫਿਰ ਰਹੇ ਨੇ। ਆਹ ਦੇਖੋ, ਇਹਦਾ ਹੀ ਥੋੜਾ ਜਿਹਾ, ਇਹ ਥੋੜਾ ਜਿਹਾ ਨਾ ਜਿਵੇਂ ਟੈਨਸ਼ਨ ਫ੍ਰੀ ਜਿਹਾ ਬੱਚਾ ਆਹ। ਆਹ ਸਵਾਦ ਨਾਲ ਉੱਡਦਾ ਹੈ, ਠੱਪੇ ਮਾਰਦਾ ਲੈ। ਆ ਗਿਆ, ਆ ਗਿਆ, ਰੋਕ ਲੈ, ਰੋਕ ਲੈ ਛਤਰੀ। ਓ ਵੈਰੀ ਗੁੱਡ, ਆ ਤਾਂ ਸਿਰਾ ਹੀ ਕਰ ਗਿਆ ਇਹ। ਚਲੋ ਬਾਈ, ਮੇਨ ਜਿਹਨੂੰ ਆਪਾਂ ਬਿਠਾਉਣਾ ਤਾਂ ਉਹ ਤਾਂ ਬੈਠ ਗਿਆ। ਆਹ ਤਾਂ ਸਿਆਣਾ ਬੱਚਾ, ਪਰ ਸਿਆਣਾ ਵੀ ਕਈ ਵਾਰ ਗੰਦ ਪਾ ਦਿੰਦਾ ਹੁੰਦਾ ਮੇਰੇ ਵਾਂਗ। ਤੇ ਆਇਆ ਵੀ, ਆਇਆ, ਆ, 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 ਆ।
ਇਹਦਾ ਐ ਨਹੀਂ ਪਤਾ ਖੁੱਡੇ ਜੇ ਬੜੇ ਸਿੱਧਾ ਜਾ ਕੇ।
ਹਾਂ, ਚਲੋ ਕੋਈ ਚੱਕਰ ਨਹੀਂ ਬਾਈ, ਬੈਠ ਜੂਗਾ ਇਹ। ਤੇ ਚੱਲ ਬੈਠਦਾ ਦਿਖਾਈ ਦਿੰਨੇ ਆ ਤੁਹਾਨੂੰ, ਹਨਾ। ਆ ਕੌਂ ਕੂੰ ਜਿਹਾ ਜਾਨਵਰ ਬਹੁਤ ਜਾਂਦੇ ਨੇ ਇਹ ਵੇਲੇ। ਆਇਆ ਵੀ, ਰੋਕ ਲਾ ਜੱਸੇ, ਰੋਕ ਲੈ ਇਹਨੂੰ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਲਮਕ ਗਿਆ ਟੌਂਡਾ, ਲਮਕ ਗਿਆ, ਚੜ ਗਿਆ, ਚੜ ਗਿਆ ਉੱਪਰ। ਰੱਸੀ ਲੰਬੀ ਬੰਨਣੇ ਵਾਲੀ ਹੈ ਇਹਨੂੰ। ਅਸਲ ਗੱਲ ਤਾਂ ਬਾਈ ਜਿਹੜੀ ਲੰਬੀ ਰੱਸੀ ਵਾਲੀ ਆ, ਉਹ ਹੈ ਟਾਂਗੀ, ਤੇ ਉਹ ਚ ਹਲੇ ਅਸੀਂ ਸੈਟਿੰਗ ਜੀ ਕਰਨੇ ਵਾਲੀ ਹੈ, ਤਾਂ ਨਹੀਂ ਲਾਈ। ਬੱਚਾ ਐਨ ਰਬੜ ਵਾਂਗੂ ਵੱਧਦਾ ਜਾਂਦਾ। ਇਹਨੂੰ ਹੁਣ ਤਾਰੀਏ ਕਿਉਂਕਿ ਸ਼ਾਮ ਦਾ ਵੇਲਾ ਆ। ਦੇਖੋ, ਜਾਣ ਲੱਗ ਗਿਆ ਉੱਪਰ ਨੂੰ। ਆਇਆ ਵੀ, ਆਇਆ, ਆਇਆ, ਆਜਾ, ਆਜਾ, ਆਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੇਖੋ ਫਿਰ, ਓਕੇ ਆ ਰਿਪੋਰਟਾਂ। ਇਹ ਭਾਈ ਕੋਲੇ ਜਾਊ। ਚਲੋ ਬਈ, ਇਹ ਕੰਮ ਓਕੇ ਆ ਆਪਣਾ ਜੱਸੇ ਬਾਈ। ਠੀਕ ਆ, ਇਹਨਾਂ ਨੂੰ ਤਾਰ ਲਈਏ ਫਿਰ ਹੁਣ। ਖੁੱਡੇ ਦੋਨੋਂ ਖੋਲ੍ਹਤੇ ਬਾਈ। ਤੇ ਉਹ ਬੱਚਾ ਦੇਖ ਲਓ ਆਉਣ ਨੂੰ ਕਰ ਰਿਹਾ। ਇੱਥੇ ਨੀਵਾਂ ਜਿਹਾ ਕਰ ਲਈਂ ਚਾਹੇ, ਇਹਨਾਂ ਨੇ ਆ ਜਾਣਾ ਇਹ ਪੈਪ ਚ ਨੂੰ। ਹੈਂ? ਚੱਲ ਕੋਈ ਨਾ, ਟੇਢੀ ਕਰ ਲਾ। ਕਰ ਲਾ, ਕਰ ਲਾ ਟੇਢੀ। ਬਸ ਟੇਢੀ ਕਰ ਲਾ ਇੱਥੋਂ, ਬਾਂਸ ਬਹੁਤ ਲੰਬਾ ਹੈ।
ਥੱਲੇ ਲਾ ਲਾ ਬਾਂਸ। ਇਹ ਆ ਗਿਆ ਇੱਕ ਤਾਂ। ਇਹ ਦੂਜਾ ਵੀ ਜਾਊ, ਦੂਜਾ ਵੀ ਜਾਊ। ਉਹ ਸਾ ਆ ਭਮੀਰੀ ਵੀ ਖੁੱਲ੍ਹ ਗਈ, ਨੰਗਾ ਵੀ ਉੜ ਗਿਆ। ਆ ਦੇਖੋ ਬੱਚਾ ਬਾਈ, ਇਹ ਹੁਣ ਜਾਊ ਅੰਦਰ, ਇੱਥੇ ਬੈਠ ਕੇ ਚਲੇ ਜਾਊ, ਕੋਈ ਨਹੀਂ, ਚੱਲ ਚਲੇ ਜਾਣਾ, ਪਰ ਸਿਆਣੇ ਨੇ ਬੱਚੇ। ਗਿਆ ਲੈ, ਭਮੀਰੀ ਦੀ ਤਾਂ ਕੋਈ ਚਿੰਤਾ ਨਹੀਂ, ਇਹਨੇ ਤਾਂ ਆਪੇ ਚਲੇ ਜਾਣਾ। ਦੇਖਿਓ ਸਾਲੇ ਦੇ ਕਿਵੇਂ ਲੀਰਾਂ ਹੋਈਆਂ ਪਈਆਂ ਇਹਦੀਆਂ। ਆ ਜਾ ਘੁੱਗੀ, ਆ ਜਾ ਥੱਲੇ। ਚਲੋ ਬਾਈ, ਇਹਨੂੰ ਕਰਕੇ ਅੰਦਰ ਚੱਲੀਏ ਫਿਰ ਆਪਾਂ। ਇਹ ਮੈਂ ਕਹਿੰਦਾ ਤੁਹਾਨੂੰ ਨਜ਼ਾਰਾ ਦਿਖਾਏ ਦਵਾਂ ਇਹਦਾ, ਦੇਖਿਓ ਕਿਵੇਂ ਝਾੜੇ ਪਿਆ ਹੋਇਆ ਇਹ। ਆ ਜਾ ਸਾਲਿਆ, ਪੌੜੀ ਲਾਈਏ ਹੁਣ। ਆਹਾ ਹਾ ਹਾ, ਜਿਵੇਂ ਦਿਹਾੜੀ ਲਾ ਕੇ ਆਇਆ ਹੁੰਦਾ। ਉਤਰਿਆ ਥੱਲੇ। ਇਹ ਆਊਗਾ, ਆਊਗਾ, ਆਊਗਾ। ਲੈ, ਖੁੱਡੇ ਦੇ ਵਿਚਾਲੇ ਚਲੇ ਗਿਆ ਨਾ, ਗਿਆ ਉੱਪਰ। ਕਰਦੇ ਕਰਦੇ ਬੰਦ ਫਿਰ। ਕੋਈ ਨਹੀਂ, ਦੂਜੇ ਖੁੱਡੇ ਚਲੇ ਜਾਊ। ਆ ਪਾਣੀ ਚੇਂਜ ਕਰਦੇ ਇਹਨੇ। ਤੇ ਚਲੋ ਬਾਈ, ਹੁਣ ਆਪਾਂ ਚੱਲਦੇ ਆਂ ਥੱਲੇ, ਛੋਟੇ ਬੱਚੇ ਦੇਖ ਲਈਏ ਕਿਵੇਂ ਨੇ, ਸਾਰੇ ਤੁਹਾਨੂੰ ਦਿਖਾਉਣੇ ਆ, ਠੀਕ ਆ। ਦੇਖੀਂ, ਉੱਪਰੇ ਪਾ ਲੈਣਾ ਦਾ ਪਾਣੀ। ਹੁਣ ਪਹੁੰਚ ਗਏ ਬਈ ਆਪਾਂ ਪਿੱਛੇ ਕਬੂਤਰਾਂ ਕੋਲ, ਮਿਲਦੇ ਆ ਪਹਿਲਾਂ ਕਬੂਤਰਾਂ ਨੂੰ, ਠੀਕ ਆ। ਤੇ ਮੈਸਾਂ ਮੂਸਾਂ ਖੜੀਆਂ ਬਾਹਰ। ਪਹਿਲਾਂ ਨੂਰੀ ਵੱਲ ਗੇੜਾ ਮਰਾਉਣਾ ਤੁਹਾਡਾ, ਦਿਖਾਉਣਾ ਤੁਹਾਨੂੰ ਨੂਰੀ ਕਿੱਥੇ ਆ। ਨੂਰੀ ਆਹ ਖੜੀ ਆ ਅੰਦਰ ਤੇ ਪੱਖਾ ਚੱਲਦਾ ਬਾਹਰ। ਪਹੁੰਚ ਗਏ ਬਾਈ ਇੱਧਰ ਕਬੂਤਰਾਂ ਕੋਲ। ਜੱਸੇ, ਆ ਪਾਣੀ ਡੋਲ੍ਹ ਦੇ ਤੇ ਬੱਚੇ ਚੈੱਕ ਕਰੀਏ ਫਿਰ, ਆ ਜਾ। ਬਾਅਦ ਚੋਂ ਡੋਲ੍ਹਦੀਂ ਆ ਨਾ। ਪਹਿਲਾਂ ਬਾਈ ਬੱਚੇ ਚੈੱਕ ਕਰ ਲਈਏ ਆਪਾਂ। ਦੇਖੋ, ਇਹ ਜੋੜੀ ਦੇ ਦੋਨੇ ਓਕੇ ਨੇ। ਅੱਗੇ ਵੀ ਦੋਨੇ ਪਾਲੇ ਆ ਇਹਨਾਂ ਨੇ, ਪਾਲੇ ਵੀ ਐਨ ਇੱਕ ਬਰਾਬਰ ਨੇ। ਜਿਨ੍ਹਾਂ ਦਾ ਬੱਚਾ 22 ਘੰਟੇ ਬਾਅਦ ਆਇਆ ਤਾਂ ਇੱਕ ਖੋ ਗਿਆ ਤਾ। ਤੇ ਆ ਵੀ ਸਹੀ ਹੈ, ਇਹਦੇ ਪਿਛਲੀ ਵਾਰ ਦੋਨੇ ਬੱਚੇ ਮਰ ਗਏ ਤੇ। ਆ ਵੀ ਸਹੀ ਨੇ। ਹੁਣ ਤੱਕ ਇਹਨਾਂ ਦਾ ਆਪਣੇ ਕੋਲ ਇੱਕ ਬੱਚਾ ਕਲਕਾਂਤ ਆ, ਹਨਾ ਜੱਸੇ? ਤੇ ਇਹਦਾ ਆਪਣੇ ਕੋਲ ਕੋਈ ਬੱਚਾ ਨਹੀਂ। ਤੇ ਆ ਕਬੂਤਰੀ ਬਸ ਹੁਣ ਚੱਲ ਛੱਡ, ਕਾਹਨੂੰ ਦੱਸਣਾ। ਤੇ ਆ ਜਾ ਜੱਸੇ ਨੇੜੇ ਨੂੰ, ਇਹਦਾ ਬੱਚਾ ਚੈੱਕ ਕਰਾ।
ਓਕੇ ਰਿਪੋਰਟਾਂ ਨੇ, ਉਹ ਵੀ ਚੈੱਕ ਕਰਾ ਬਾਈ। ਉਹ ਕਬੂਤਰੀ ਹੈ ਜਰਦੀ ਤੇ ਕਬੂਤਰਾ ਲਵੇੜੂ ਜਿਹੜਾ ਕੰਨੀਆਂ ਲਵੇੜ ਕੇ ਰੱਖਦਾ ਤਾ, ਬਾਹਲਾ ਸਿਰੇ ਦਾ ਕਬੂਤਰ ਹੈ ਤੇ ਬੱਚੇ ਐਨ ਪੂਰੇ ਪ੍ਰੋਪਰ ਸਹੀ ਨੇ। ਆ ਆਪਣੇ ਗੁਲਾਬੀ ਤੇ ਡੱਬੇ ਦੀ ਪੈਦਾਇਸ਼ ਹੈ ਮੇਰੇ ਵੀਰੇ। ਉਹ ਪੂਰਾ ਕਾਲਾ ਜਿਹਾ ਪੋਟਾ ਹੈ, ਗ੍ਰੇ ਜਿਹਾ, ਗ੍ਰੇ ਪੂੰਛ ਹੈ, ਬਾਕੀ ਸਾਰਾ ਚਿੱਟਾ ਹੈ। ਠੀਕ ਆ। ਬਾਕੀ ਆ ਲੜ ਰਹੇ ਨੇ ਟਾਂਕੇ ਉਹ ਨਹੀਂ ਟਾਂਕਾ ਕਹਿੰਦਾ ਚੱਕ ਦੂੰ ਮੈਂ ਘੜੇ ਤੋਂ ਕੋਲਾ। ਆ ਆਪਣੀ ਨੀਲੀ ਦਾ ਭਾਈ ਪਲ ਰਿਹਾ। ਓਏ ਚੱਲ ਪਰੇ, ਓ ਹੋ ਹੋ ਪਰੇ ਹਟ ਜਾ, ਰਹਿਣ ਦੇ ਪਿਆ, ਰਹਿਣ ਦੇ ਪਿਆ, ਰਹਿਣ ਦੇ। ਨੀਲਾ, ਆਏ ਹਾਏ ਹਾਏ, ਫੇਰ ਆ ਗਿਆ ਨੀਲਾ ਬਾਈ। ਨੀਲਾ ਨਹੀਂ, ਭੂਰਾ ਨੀਲਾ ਹੀ ਹੈ।
ਨਹੀਂ, ਉਹ ਵੀ ਇੱਕ ਉਹ ਵੀ ਇੱਕ
ਨੀਲਾ ਹੀ ਹੈ, ਨੀਲਾ ਹੀ ਹੈ। ਆ ਗਿਆ ਭਾਈ ਨੀਲਾ ਫੇਰ
ਮੈਦਾਨ ਚ।
ਮੈਦਾਨ ਚ ਆ ਗਿਆ ਨੀਲਾ। ਲੈ ਦੇਖੋ ਫੇਰ। ਤੇ ਇਹ ਕਿੱਥੇ ਗਿਆ? ਹੈ ਨਹੀਂ ਤਾਂ ਦੋਨੇ ਆ ਨੇ, ਇੱਕ ਇੱਧਰ ਪਲ ਰਿਹਾ ਬਸ, ਇੱਕ ਆਹ ਅੰਡਾ ਧਰ ਲਿਆ, ਬਾਕੀ ਇਹਦੀ ਤਿਆਰੀ ਆਂਡੇ ਧਰਨੇ ਦੀ। ਓਕੇ ਰਿਪੋਰਟਾਂ। ਆ ਕਬੂਤਰੀ ਸੈੱਟ ਆ ਹੁਣ ਜੋੜਾ, ਇਹ ਵੀ ਜੋੜਾ ਬਾਹਲਾ ਖਰਾ ਹੈ। ਲੈ ਆ ਡੱਬਾ ਬੈਠਾ ਹੈ। ਹਾਂ ਕੋਈ ਨਹੀਂ, ਡਾਵਾਂਗੇ ਤੈਨੂੰ, ਡਾਵਾਂਗੇ। ਆ ਟੋਕਰੀ ਇੱਥੇ ਪਈ ਦੀ ਇਸੇ, ਇਹਦਾ ਪਿਛਲਾ ਸਮਾਨ ਕਿੱਥੇ ਗਿਆ? ਸਾਲੇ ਕਬੂਤਰੇ ਸੱਟ ਗਏ। ਤੇ ਚੱਲ ਪਾਣੀ ਧਰੀਏ ਇਹਨਾਂ ਨੂੰ। ਜੈਸੇ ਐਂ ਦਾਣੇ ਨਾ ਡੋਲਿਆ ਕਰ ਵੀਰੇ। ਤੇ ਚਲੋ ਬਾਈ ਪਾਣੀ ਪੂਣੀ ਕਰ ਦਈਏ ਚੇਂਜ ਇਹਨਾਂ ਦਾ। ਹੁਣ ਚੱਲੇ ਬਾਈ ਆਪਾਂ ਡਿਊਟੀ। ਮੈਂ ਕਹਿੰਦਾ ਪਤਾ ਨਹੀਂ 10 ਦਿਨ ਮਗਰੋਂ ਹੀ ਚੱਲਿਆ ਹੋਣਾ। ਤੇ ਚਲੋ ਬਾਈ ਦੁੱਧ ਦੱਧ ਪਾਇਆ ਹੀ ਏ। ਤੇ ਜੱਸੇ ਨੂੰ ਥੋੜੀ ਜਿਹੀ ਖੰਘ ਦੀ ਸ਼ਿਕਾਇਤ ਹੋ ਰਹੀ ਹੈ ਕਿਉਂਕਿ ਬਾਹਰ ਦਾ ਖਾਣਾ ਪੀਣਾ ਵੀਰੇ। ਤੇ ਚਲੋ ਚੱਲਦੇ ਹਾਂ ਆਪਾਂ ਹੁਣ ਹੌਲੀ ਹੌਲੀ, ਠੀਕ ਹੈ, ਚੱਲਦੇ ਆਂ ਡੈਰੀ ਚ ਨੂੰ। ਫਵਾਰਾ ਸਿਸਟਮ ਵੀ ਚਲਾਤਾ ਬਾਈ ਗਰਾਊਂਡ 'ਚ, ਚਲਾਤਾ ਲਖਨਪੁਰ ਹਨਾ, ਜਿਹੜਾ ਗਰਾਊਂਡ ਤਿਆਰ ਕਰ ਰਹੇ ਆ, ਫਵਾਰਾ ਸਿਸਟਮ ਚਲਾਤਾ, ਤੁਹਾਨੂੰ ਦਿਖਾਉਨੇ ਆ ਕਿਵੇਂ ਕੰਮ ਕਰਦਾ। ਆਹ ਦੇਖੋ, ਹਾਲੇ ਸੈਟਿੰਗ ਕਰਨ ਲੱਗੇ ਹੋਏ ਨੇ, ਸਾਡੇ ਨੌਜਵਾਨ ਫਿਰ ਰਹੇ ਨੇ। ਹਾਂ ਵੀ ਚੰਨੇ, ਕਿਵੇਂ ਆ, ਕਾਇਮ ਹੈ? ਇੱਧਰ ਮੂੰਹ ਕਰ ਫਿਰ।
ਲਓ ਜੀ ਮਿੱਤਰੋ, ਹੁਣ ਆਪਾਂ ਚੱਲੇ ਆਂ ਖਮਾਣੋ ਨੂੰ ਕੇਕ ਲੈਣ, ਕਿਉਂਕਿ ਅੱਜ ਨੂਨੇ ਦਾ ਇਹ ਜਨਮ ਦਿਨ ਤੇ ਗਰਾਊਂਡ 'ਚ ਕੇਕ ਕੱਟਾਂਗੇ, ਨਾਲੇ ਲਾਉਣੇ ਆ ਵਾਲੀਬਾਲ ਦੇ ਮੈਚ। ਗੋਗੀ ਸਿੰਘ ਰੈਡੀ ਹੋ ਕੇ ਪਹੁੰਚ ਗਿਆ ਚੌਂਕ 'ਚ, ਉੱਥੋਂ ਬਿਠਾਈਏ ਤੇ ਕੱਪੜੇ ਵੀ ਕਰ ਲਏ ਚੇਂਜ। ਤੇ ਜੱਸਾ ਵੀ ਤੁਹਾਨੂੰ ਪਤਾ ਹੀ ਆ, ਖਾਣ ਪੀਣ ਦੇ ਮਾਮਲੇ ਜੱਸਾ ਮੂਹਰੇ ਹੁੰਦਾ। ਤੇ ਚੱਲਦੇ ਆ, ਉਹ ਖੜਾ ਗੋਗੀ, ਬਿਠਾਈਏ, ਚੱਲਦੇ ਆ ਫਿਰ ਆਪਾਂ। ਪਹੁੰਚ ਗਏ ਬਾਈ, ਜੱਸੂ ਹੋਣੀ ਗਏ ਨੇ ਕੇਕ ਲੈਣ ਤੇ ਮੈਂ ਇੰਨੇ ਬਹਿਣਾ ਗੱਡੀ 'ਚ, ਫਿਰ ਚੱਲਦੇ ਆਂ ਆਪਾਂ ਸਿੱਧਾ ਗਰਾਊਂਡ 'ਚ ਜਾ ਕੇ ਮਿਲਾਂਗੇ। ਹੁਣ ਪਹੁੰਚ ਗਏ ਬਾਈ ਗਰਾਊਂਡ 'ਚ। ਆਹ ਦੇਖ ਲਓ, ਫੁਵਾਰਿਆਂ ਨਾਲ ਗਿੱਲਾ ਕਰਿਆ ਹੋਇਆ। ਮੁੰਡੇ ਬੈਠੇ ਨੇ, ਕੇਕ ਵੀ ਪਹੁੰਚ ਗਿਆ। ਨਿਆਣੇ ਉੱਧਰ ਖੇਡ ਰਹੇ ਨੇ, ਹੁਣ ਅਸੀਂ ਵੀ ਖੇਲਦੇ ਆਂ। ਗਰਾਊਂਡ 'ਚੋਂ ਜਾ ਰਹੇ ਹਾਂ ਜੀ ਆਪਾਂ ਘਰ, ਤੇ ਚੱਲਦੇ ਹਾਂ ਹੁਣ ਘਰ ਜਾ ਕੇ ਮਿਲਦੇ ਹਾਂ, ਠੀਕ ਹੈ। ਉਂਗਲੀ ਤੇ ਬਾਲ ਵੱਜੀ, ਉਂਗਲੀ ਦੇਖੋ ਕਿੱਡੀ ਹੋ ਗਈ ਸੁੱਜ ਕੇ। ਤੇ ਚਲੋ ਕੋਈ ਚੱਕਰ ਨਹੀਂ, ਚੱਲਦੇ ਹਾਂ ਆਪਾਂ ਘਰ ਨੂੰ, ਘਰ ਜਾ ਕੇ ਮਿਲਦੇ ਹਾਂ। ਪਹੁੰਚ ਗਏ ਬਾਈ ਘਰੇ, ਹੁਣ ਸਿੱਧਾ ਜਾਂਦੇ ਆ ਪਿੱਛੇ ਨੂਰੀ ਕੋਲ। ਹਾਂ, ਮਾਰਤਾ ਅਲਾਰਮ ਨੂਰੀ ਨੇ। ਤੇ ਕਬੂਤਰਾਂ ਦਾ ਤਾਂ ਬਾਈ ਕੰਮ ਖੜ ਜਾ, ਦੇਖ ਲੈ, ਜੇ ਤਾਂ ਟਰੇ 'ਚ ਦਾਣੇ ਹੋਏ ਫੇਰ ਤਾਂ ਨਹੀਂ ਆਪਾਂ ਖੋਲ੍ਹਣੇ। ਪਏ ਨੇ ਦਾਣੇ, ਉਹ 'ਚ ਵੀ ਪਏ ਨੇ, ਹੈਂ। ਪਾਣੀ ਫੁੱਲ ਕਰ ਗਏ ਤੇ ਹੁਣ ਤਾਂ ਸੁੱਤੇ ਪਏ ਨੇ ਕਬੂਤਰ। ਜੱਸੇ ਲਾ ਪਹਿਲਾਂ ਗੇਟ ਲਾ। ਉਹ ਦੇਖ, ਉਹ ਦੇਖ, ਪਾਉਣ ਲੱਗ ਗਈ ਖੌਰੂ। ਇਹਨੂੰ ਪਾਈਏ ਬਾਈ ਦਾਣਾ ਪਾਣੀ ਤੇ ਕਬੂਤਰਾਂ ਦਾ ਕਰ ਦਈਏ ਬੰਦ। ਉਹ ਬੈਠਾ ਜੱਸੇ ਉਹਦੇ ਕੋਈ, ਉਹ ਆਂਡੇ ਤੇ ਹਰੀ ਨਹੀਂ ਦਿੱਤਾ ਨਾ ਆਂਡਾ ਉਹ।
ਹਾਂ ਜੀ, ਥੱਲੇ ਕਬੂਤਰ ਬੈਠੇ।
ਠੀਕ। ਬਸ ਠੀਕ ਹੈ, ਠੀਕ ਹੈ, ਲਾ ਦੇ। ਐਤਕੀਂ ਸਹੀ ਟਿਕਾਣੇ ਤੇ ਦਿੱਤੇ ਆ ਉਹਨਾਂ ਨੇ, ਪਹਿਲਾਂ ਵੀ ਸਹੀ ਦੇਈ ਤੇ। ਪਹਿਲਾਂ ਬੱਚੇ ਮਰ ਗਏ ਉਹਦੇ, ਹਨਾ। ਚੱਲ ਆ ਵੀ ਲਾ ਦੇ ਗੇਟ। ਨੂਰੀ, ਕੀ ਚਾਹੀਦਾ? ਖੱਬਲ ਚਾਹੀਦਾ। ਕਿੱਧਰ ਗਿਆ? ਲਓ ਵੀ ਚੱਕ ਲਿਆ ਖੱਬਲ ਮੁੰਡੇ ਨੇ। ਨੂਰੀ ਨੂੰ ਪਾਉਣੇ ਆ ਖੱਬਲ। ਨੂਰੀ ਦਾ ਕੱਦ ਵਧ ਗਿਆ ਬਾਈ ਹੁਣ ਦੇਖ ਲਓ, ਬਾਕੀ ਦੇਖੇ ਤੇ ਹੀ ਪਤਾ ਲੱਗ ਜਾਣਾ ਤੁਹਾਨੂੰ। ਖਾ ਲਾ ਵੀ, ਖਾ ਲਾ, ਖਾ ਲਾ। Very good. ਚਲੋ ਜੀ, ਨੂਰੀ ਦਾ ਕੰਮ ਓਕੇ ਆ। ਤੇ ਹੁਣ ਚੱਲੀਏ ਆਪਾਂ ਉਂਗਲੀ ਨੂੰ ਮੂਵ ਮਲੀਏ, ਠੀਕ ਆ। ਉਂਗਲੀ ਬਹੁਤ ਸੁੱਜ ਗਈ ਤੇ ਸੱਟ ਲੱਗੀ, ਬਾਲ ਲੱਗੀ ਹੈ ਨਾ, ਤੁਹਾਨੂੰ ਦੱਸਿਆ ਪਹਿਲਾਂ। ਤੇ ਚਲੋ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੇ ਦਾ ਵੀ ਕੱਲ੍ਹ ਨੂੰ ਵਲੌਗ ਪਾਉਣਾ ਹੈ। ਹੁਣ ਇਹ ਤਾਂ ਵਲੌਗ ਸਾਲਾ ਪਰ ਮੇਰਾ ਜਮ੍ਹਾਂ ਹੋ ਜਾਣਾ। ਚੱਲ ਕੋਈ ਨਹੀਂ, ਇੱਕ ਇਹ ਤੋਂ ਪਹਿਲਾਂ ਪਿਆ ਵਲੌਗ ਹੋਰ ਪਾਉਣ ਨੂੰ। ਕੋਈ ਨਾ, ਜੱਸੇ ਦਾ ਚੈਨਲ ਕਰ ਲਿਓ ਸਬਸਕ੍ਰਾਈਬ, ਨਲਾਇਕ ਯੂਟਿਊਬਰ ਜੱਸਾ। ਮਿਲਦੇ ਆ ਅਗਲੇ ਵਲੌਗ। ਚੈਨਲ ਨੂੰ ਕਰ ਲਿਓ ਬਾਏ ਬਾਏ ਕਰ, ਕਰ ਬਾਏ ਬਾਏ।
ਸਬਸਕ੍ਰਾਈਬ।